ਪਰ ਗੁਰੂ ਨੂੰ ਜਿਹੜੀ ਕੀਤੀ ਮੁਹੱਬਤ ਹੈ, ਨਾਮ ਨੂੰ ਕੀਤਾ ਜਿਹੜਾ ਪ੍ਰੇਮ ਹੈ, ਗੁਰੂ ਨੂੰ ਕੀਤਾ ਹੋਇਆ ਜਿਹੜਾ ਇਸ਼ਕ ਹੈ, ਯਾਦ ਰੱਖਿਓ ਗੁਰਮੁਖੋ, ਇਹ ਸਰੀਰ ਨੂੰ ਮੈਂ ਤੁਸੀਂ ਸਰੀਰ ਛੱਡਣਾ, ਯਕੀਨ ਕਰਿਓ ਬਾਣੀ ਤੇ ਮੇਰੇ ਮੇਰੇ ਸ਼ਬਦਾਂ ਤੇ ਨਹੀਂ, ਗੁਰੂ ਸਾਹਿਬ ਕਹਿੰਦੇ ਆ, ਤੂੰ ਸਾਰੀ ਜ਼ਿੰਦਗੀ ਪਾਠ ਕੀਤਾ, ਨਾਮ ਜਪਿਆ, ਕੀਰਤਨ ਕੀਤਾ, ਬਾਣੀ ਪੜ੍ਹੀ, ਤੂੰ ਪਿਆਰ 'ਚ ਗੀਤ ਗਾਉਂਦਾ ਗਿਆ, ਮੌਤ ਹੋ ਗਈ, ਤਨ ਨੂੰ ਅੱਗ ਨੇ ਫੂਕ ਦਿੱਤਾ, ਪਰਿਵਾਰ ਸਾਰੀਆਂ ਹੱਡੀਆਂ ਇਕੱਠੀਆਂ ਕਰਕੇ ਪਾਣੀ ਸੱਟ ਆਇਆ, ਪਰ ਯਾਦ ਰੱਖੀ ਜਿਹੜੀ ਇਸ ਢਾਂਚੇ ਵਿੱਚ ਰੂਹ ਵਿਚਰਦੀ ਰਹੀ, ਮਰਨ ਤੋਂ ਬਾਅਦ ਵੀ ਜੋ ਤੂੰ ਤਨ ਨਾਲ ਰੱਬ ਨੂੰ ਪਿਆਰ ਕੀਤਾ, ਮਰਨ ਤੋਂ ਬਾਅਦ ਵੀ ਪ੍ਰੀਤ ਤੇਰੇ ਨਾਲ ਜਾਏਗੀ। ਉਸ ਪ੍ਰੀਤ ਨੂੰ ਦੁਨੀਆ ਦੀ ਕੋਈ ਤਾਕਤ ਨਹੀਂ ਮਿਟਾ ਸਕਦੀ। ਮੈਂ ਇੱਥੇ ਇੱਕ ਉਦਾਹਰਨ ਆਪ ਜੀ ਨੂੰ ਦੇਣਾ ਮਨ ਨੂੰ ਸਮਝਾਉਣ ਲਈ, ਸ਼ਾਇਦ ਮੈਂ ਪਿਛਲੇ ਸਾਲਾਂ 'ਚ ਕਿਤੇ ਵਰਤੀ ਹੋਵੇ ਤੇ ਖਿਮਾ ਕਰਿਆ ਜੇ। ਮਨਸੂਰ ਦਾ ਜ਼ਿਕਰ ਬੜੀ ਵਾਰੀ ਅਸੀਂ ਸੁਣਨੇ ਆ, ਸੂਫੀ ਹੋਏ ਜਿਹਨੇ ਅਨਲ ਹੱਕ ਕਿਹਾ। ਇਹਨਾਂ ਬਾਰੇ ਇੱਕ ਗੱਲ ਪ੍ਰਿੰਸੀਪਲ ਗੰਗਾ ਸਿੰਘ ਸਾਡੇ ਇੱਕ ਬਹੁਤ ਹੀ ਕਮਾਲ ਦੇ ਵਿਦਵਾਨ ਹੋਏ ਨੇ, ਉਹਨਾਂ ਨੇ ਲਿਖੀ ਹੈ, ਛੋਟੀ ਜਿਹੀ ਇੱਕ ਪੁਸਤਕ ਹੈ ਇਹ ਜੀਵਨ ਕਿਰਨਾਂ, ਕਿ ਕਈ ਮਹਾਂਪੁਰਖਾਂ ਦੇ ਜੀਵਨ ਨੇ ਵੱਖ-ਵੱਖ ਧਰਮਾਂ ਨਾਲ ਸੰਬੰਧਿਤ ਜਿਹੜੇ, ਉਸ ਵਿੱਚ ਕਹਿੰਦੇ ਜਿਸ ਦਿਨ ਮਨਸੂਰ ਨੂੰ ਸੁਬਾਹ ਸੂਲੀ ਚਾੜਿਆ ਜਾਣਾ, ਇਹ ਪੂਰਬ ਸੰਧਿਆ ਇੱਕ ਵਿਦਵਾਨ ਉਹਨਾਂ ਕੋਲ ਆਇਆ। ਉਹਨੇ ਮਨਸੂਰ ਕੋਲ ਆ ਕੇ ਆਪਣੀ ਜਾਣਕਾਰੀ ਦਿੱਤੀ, ਮੈਂ ਵਿਦਵਾਨ ਆ ਤੇ ਕਹਿੰਦਾ ਮੈਂ ਤਿੰਨ ਕੁਐਸਚਨ, ਤਿੰਨ ਸਵਾਲ ਲੈ ਕੇ ਤੁਹਾਡੇ ਕੋਲ ਆਇਆ, ਮੈਨੂੰ ਤਿੰਨ ਪ੍ਰਸ਼ਨਾਂ ਦਾ ਉੱਤਰ ਦੇ ਸਕਦੇ ਹੋ? ਮਨਸੂਰ ਰੱਬ ਦੇ ਰੰਗ ਚ ਰੱਤਾ, ਕਹਿਣ ਲੱਗਾ ਦੱਸੋ। ਕਹਿੰਦੇ ਮੇਰਾ ਪਹਿਲਾ ਕੁਐਸਚਨ, ਪਹਿਲਾ ਸਵਾਲ ਇਹ ਹੈ ਕਿ ਦਾਨ ਕੀ ਸੀਮਾ ਕਿਆ ਹੈ, ਇਨਸਾਨ ਕਿੱਥੋਂ ਤੱਕ ਦਾਨ ਕਰ ਸਕਦਾ ਹੈ? ਦੂਸਰਾ ਮੇਰਾ ਸਵਾਲ ਹੈ ਤਿਆਗ ਕੀ ਸੀਮਾ ਕਿਆ ਹੈ? ਪੰਜਾਬੀ ਚ ਕਹਾ ਤਿਆਗ ਦੀ ਹੱਦ ਕੀ ਹੈ ਤੇ ਦਾਨ ਦੀ ਹੱਦ ਕੀ ਹੈ? ਮਨਸੂਰ ਪੁੱਛਦੇ ਨੇ ਤੀਸਰਾ, ਕਹਿਣ ਲੱਗਾ ਤੀਸਰਾ ਮੇਰਾ ਸਵਾਲ ਹੈ ਕਿ ਪ੍ਰੇਮ ਕੀ ਸੀਮਾ ਕਿਆ ਹੈ, ਮੁਹੱਬਤ ਕੀ ਸੀਮਾ ਕਿਆ ਹੈ, ਪਿਆਰ ਦੀ ਹੱਦ ਕੀ ਹੈ? ਮਨਸੂਰ ਨੇ ਕਿਹਾ ਸਿਰਫ ਤਿੰਨ ਸਵਾਲ, ਦਾਨ ਕੀ ਸੀਮਾ, ਤਿਆਗ ਕੀ ਸੀਮਾ ਔਰ ਮੁਹੱਬਤ ਪ੍ਰੇਮ ਕੀ ਸੀਮਾ। ਮਨਸੂਰ ਆਪਣੀ ਗੋਦੜੀ ਚ ਹੱਥ ਮਾਰਿਆ ਜਿਹੜੀ ਉੱਤੇ ਲੈਂਦਾ ਸੀ, ਉਹਦੇ ਵਿੱਚੋਂ ਅੱਧੀ ਕੁ ਰੋਟੀ ਲੈ ਆਇਆ, ਸੁੱਕਾ ਹੋਇਆ ਰੋਟੀ ਦਾ ਟੁਕੜਾ ਦੇ ਕੇ ਕਹਿਣ ਲੱਗਾ ਪਹਿਲਾਂ ਆਪ ਖਾਓ ਜਿਹਨੇ ਪ੍ਰਸ਼ਨ ਕੀਤਾ, ਫਿਰ ਮੈਂ ਉਹਦਾ ਇਹਦਾ ਉੱਤਰ ਦੇਣਾ ਵਾ।
ਉਹ ਕਹਿੰਦਾ, ਮੈਨੂੰ ਭੁੱਖ ਨਹੀਂ, ਮੈਂ ਇੱਕ ਤਲਬ ਲੈ ਕੇ ਆਇਆ, ਮੈਂ ਪੁੱਛਣ ਆਇਆ ਕਿ ਮੈਨੂੰ ਦੱਸੋ ਕਿ ਦਾਨ ਦੀ ਸੀਮਾ ਕੀ? ਤੇ ਮਨਸੂਰ ਕਹਿੰਦਾ, ਮੈਂ ਤੈਨੂੰ ਪ੍ਰੈਕਟੀਕਲ ਜੋ ਮੇਰੇ ਨਾਲ ਵਾਪਰਿਆ ਮੈਂ ਉਹਦਾ ਉੱਤਰ ਦੇਣ ਲੱਗਾ। ਕਹਿੰਦਾ, ਮੈਂ ਸਮਝਿਆ ਨਹੀਂ, ਮੈਨੂੰ ਰੋਟੀ ਤੁਸੀਂ ਕਿਉਂ ਦੇ ਰਹੇ ਹੋ? ਉਹਨੇ ਕਿਹਾ, ਰੋਟੀ ਮੂੰਹ ਚ ਪਾ। ਰੋਟੀ ਜਦੋਂ ਖਾਧੀ ਤੇ ਮਨਸੂਰ ਕਹਿੰਦਾ, ਤੈਨੂੰ ਪਤਾ ਹੈ ਜਿਸ ਦਿਨ ਦਾ ਮੈਨੂੰ ਪਕੜਿਆ ਮੈਨੂੰ ਰੋਟੀ ਪਾਣੀ ਕੁਛ ਨਹੀਂ ਦਿੱਤਾ ਜਾ ਰਿਹਾ। ਧਿਆਨ ਦਿਆ ਜੇ ਗੁਰਮੁਖੋ, ਮੈਨੂੰ ਇੱਕ ਪਿਆਰ ਕਰਨ ਵਾਲਾ ਸੱਜਣ ਰੋਟੀ ਦਾ ਟੁਕੜਾ ਦੇ ਗਿਆ ਤੇ ਸੱਚ ਇਹ ਵੇ ਕਿ ਮੈਂ ਉਸ ਰੋਟੀ ਦੇ ਟੁਕੜੇ ਨੂੰ ਪਹਿਲਾਂ ਚਿੱਤ ਕੀਤਾ, ਭੁੱਖ ਲੱਗੀ ਮੈਂ ਖਾ ਲਾਂ, ਕਈ ਦਿਨਾਂ ਦਾ ਕੁਝ ਨਹੀਂ ਖਾਧਾ। ਅੰਦਰੋਂ ਆਵਾਜ਼ ਆਈ, ਤੂੰ ਤਾਂ ਕੱਲ ਨੂੰ ਮੌਤ ਦੇ ਘਾਟ ਉਤਰ ਜਾਣਾ ਹੈ, ਇਸ ਰੋਟੀ ਦੇ ਟੁਕੜੇ ਨੂੰ ਸਾਂਭ ਲੈ, ਕਿਸੇ ਉਸ ਬੰਦੇ ਨੂੰ ਦੇਈਂ ਜਿਹਨੇ ਚਾਰ ਦਿਨ ਜੀਣਾ ਹੋਵੇਗਾ। ਕਹਿੰਦਾ, ਜੇ ਮੈਨੂੰ ਅੱਜ ਪੁੱਛੇ, ਮੇਰੇ ਲਈ ਧਿਆਨ ਦਾਨ ਦੀ ਸੀਮਾ ਇਹ ਹੈ ਕਿ ਮੈਂ ਕਿੰਨੇ ਦਿਨਾਂ ਦੀ ਰੋਟੀ ਨਹੀਂ ਖਾਧੀ, ਮੈਨੂੰ ਰੋਟੀ ਮਿਲ ਜਾਏ ਤੇ ਉਹ ਵੀ ਦੇ ਦੇਣੀ, ਮੇਰੇ ਲਈ ਦਾਨ ਕੀ ਸੀਮਾ ਇਹ ਹੈ। ਕਹਿੰਦਾ ਵੀ ਠੀਕ। ਕਹਿੰਦਾ, ਦੂਸਰਾ ਤੇਰਾ ਸਵਾਲ ਹੈ ਤਿਆਗ ਕੀ ਸੀਮਾ ਕਿਆ ਹੈ? ਮਨਸੂਰ ਨੇ ਕਿਹਾ, ਤੂੰ ਆਪਣੇ ਨੇਤਰ ਬੰਦ ਕਰ। ਉਸ ਇਨਸਾਨ ਨੇ ਅੱਖਾਂ ਬੰਦ ਕੀਤੀਆਂ, ਮਨਸੂਰ ਆਪਣੀ ਬੋਡੀ ਵਿੱਚੋਂ ਨਿਕਲ ਗਿਆ। ਯਾਦ ਰੱਖਿਓ, ਚ ਕੋਲ ਤਾਕਤ ਸੀ, ਦੇਹ ਵਿੱਚੋਂ ਵਿਦੇਹੀ ਸੀ। ਪ੍ਰਿੰਸੀਪਲ ਗੰਗਾ ਸਿੰਘ ਲਿਖਦੇ ਨੇ, ਉਹ ਆਪਣੀ ਬਾਡੀ ਚੋਂ ਨਿਕਲ ਗਿਆ, ਦੇਹ ਚੋਂ ਨਿਕਲ ਗਿਆ। ਸਵਾਲ ਕਰਨ ਵਾਲਾ ਡਰ ਗਿਆ, ਉਹਨੇ ਕਿਹਾ ਤਾਂ ਮਰ ਗਿਆ, ਇਹਨੂੰ ਤਾਂ ਕੱਲ ਸੂਲੀ ਚਾੜਿਆ ਜਾਣਾ, ਇਹ ਮਰ ਗਿਆ, ਮੈਨੂੰ ਸਜ਼ਾ ਦਿੱਤੀ ਜਾਏਗੀ। ਜਦੋਂ ਡਰ ਕੇ ਜਾਣ ਲੱਗਾ, ਮਨਸੂਰ ਉੱਠ ਕੇ ਬੈਠ ਗਿਆ। ਕਹਿੰਦਾ, ਸਵਾਲ ਪੁੱਛਣ ਆ ਗਏ, ਉੱਤਰ ਲੈਣ ਦਾ ਦਮ ਹੋਣਾ ਚਾਹੀਦਾ ਤੇਰੇ ਕੋਲ। ਕਹਿੰਦਾ, ਫਕੀਰ ਜਦੋਂ ਤਿਆਗਣ ਤੇ ਆਉਂਦਾ, ਵਾਸ਼ਨਾਵਾਂ ਤਿਆਗਦਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਸਭ ਕੁਝ ਤਿਆਗਦਾ ਹੈ, ਤੇ ਜਿੱਦਣ ਆਪਣੀ ਮੌਜ ਆਵੇ ਤਿਆਗਦਾ ਤਿਆਗਦਾ ਜਿਉਂਦੇ ਜੀ ਆਪਣੀ ਚਮੜੀ ਨੂੰ, ਆਪਣੇ ਤਨ ਨੂੰ ਵੀ ਤਿਆਗ ਕੇ ਨਿਕਲ ਸਕਦਾ ਹੈ। ਕਹਿੰਦਾ, ਮੇਰੇ ਲਈ ਤਿਆਗ ਦੀ ਸੀਮਾ ਇਹ। ਸਵਾਲ ਕਰਨ ਵਾਲਾ ਚੁੱਪ ਕਰ ਗਿਆ, ਮਨਸੂਰ ਨਹੀਂ ਕੁਝ ਬੋਲਿਆ। ਫਿਰ ਚੁੱਪੀ ਨੂੰ ਤੋੜ ਕੇ ਕੁਐਸਚਨ ਕਰਨ ਵਾਲਾ ਕਹਿੰਦਾ, दान की सीमा त्याग की सीमा तो बताई, ये बताओ प्यार प्रेम की सीमा क्या है? ਉਹਨੇ ਕਿਹਾ, ਇਹਦਾ ਮੇਰਾ ਅਜੇ ਤਜਰਬਾ ਨਹੀਂ ਹੋਇਆ, ਆ ਦੋ ਮੇਰੇ ਪ੍ਰੈਕਟੀਕਲ ਹੋ ਚੁੱਕੇ ਸਨ। ਕਹਿੰਦਾ, ਇਹਦਾ ਮਤਲਬ ਤੀਸਰੇ ਕੁਐਸਚਨ ਦਾ, ਪ੍ਰਸ਼ਨ ਦਾ ਉੱਤਰ ਨਹੀਂ ਮਿਲੇਗਾ। ਕਹਿਣ ਲੱਗੇ, ਕੱਲ ਨੂੰ ਜਦੋਂ ਮੈਨੂੰ ਟੁਕੜੇ ਟੁਕੜੇ ਕੀਤਾ ਜਾਏਗਾ, ਤੂੰ ਕਤਲਗਾਹ ਵਿੱਚ ਆਈਂ, ਜੋ ਮੇਰਾ ਤਜਰਬਾ ਹੋਵੇਗਾ ਮੈਂ ਤੈਨੂੰ ਜ਼ਰੂਰ ਦੱਸਾਂਗਾ। ਪ੍ਰੇਮ ਦੀ ਹੱਦ ਮੈਂ ਤੈਨੂੰ ਕੀ ਦੱਸਾਂ।
ਸੱਚ ਇਹ ਕਿ ਜਿਸ ਵਕਤ ਮਨਸੂਰ ਨੂੰ ਕੱਟਣ ਲੱਗੇ, ਉਹਦੇ ਟੁਕੜੇ ਕਰਨ ਲੱਗੇ, ਇੱਕ ਟੁਕੜਾ ਸਵਾਲ ਕਰਨ ਵਾਲੇ ਦੇ ਪੈਰਾਂ ਕੋਲ ਆ ਡਿੱਗਾ। ਉਸ ਟੁਕੜੇ ਵਿੱਚੋਂ ਆਵਾਜ਼ ਆਈ, ਅਨਲ ਹੱਕ। ਤੇ ਉੱਚੋਂ ਉਹਦੇ ਕੰਨਾਂ 'ਚ ਅਸਮਾਨ ਤੋਂ ਆਵਾਜ਼ ਗੂੰਜੀ, ਲੋਕੋ, ਦਾਨ ਦੀ ਸੀਮਾ ਹੈ, ਤਿਆਗ ਦੀ ਸੀਮਾ ਹੈ, ਪਰ ਪਿਆਰ ਦੀ ਕੋਈ ਸੀਮਾ ਨਹੀਂ। ਜਿਹੜਾ ਮੁਹੱਬਤ ਕਰਦਾ, ਸੱਚ ਐਵੇਂ ਮਰਨ ਤੋਂ ਬਾਅਦ ਉਹਦੇ ਟੁਕੜੇ ਵੀ ਆਪਣੇ ਪਿਆਰੇ ਨੂੰ ਆਵਾਜ਼ਾਂ ਮਾਰਦੇ ਹੁੰਦੇ ਆ। ਪਿਆਰ ਦੀ ਕੀ ਸੀਮਾ ਹੈ? ਇਸੇ ਨੂੰ ਗੁਰਬਾਣੀ ਨੇ ਕਿਹਾ, ਮੈਂ ਇਸੇ ਨੂੰ ਤਾਂ ਕਹਿ ਦੇਣਾ ਮਿਲਦਾ ਜੁਲਦਾ ਬਚਨ ਕਿ ਮੀਨ ਪਕਰ ਫਾਕਿਓ ਅਰ ਕਾਟਿਓ, ਰਾਂਧ ਕੀਓ ਬੋਬਾਨੀ, ਖੰਡ ਖੰਡ ਕਰ ਭੋਜਨ ਕੀਨੋ, ਤਉ ਨਾ ਬਿਸਰਿਓ ਪਾਣੀ। ਮੈਂ ਪਹਿਲੀ ਬੇਨਤੀ ਕਰਾਂਗਾ, ਜਦੋਂ ਕੀਰਤਨ ਦੀ ਗੱਲ ਆਪਾਂ ਸ਼ੁਰੂ ਕਰਨੀ ਹੈ, ਸਭ ਤੋਂ ਪਹਿਲਾਂ ਗੁਰਮਤਿ ਦੇ ਵਿੱਚ ਪ੍ਰੇਮ ਨੂੰ ਥਾਂ ਦਿੱਤੀ ਗਈ ਹੈ। ਪ੍ਰੇਮ ਤੋਂ ਵਿਹੂਣਾ ਬੋਲਿਆ ਹੋਇਆ, ਜੋ ਮੈਂ ਕਥਾ ਕਰ ਰਿਹਾ, ਪ੍ਰੇਮ ਤੋਂ ਬਿਨਾਂ ਗਾਇਆ ਹੋਇਆ ਤੇ ਅੰਦਰ ਦੀ ਮੁਹੱਬਤ ਤੋਂ ਬਿਨਾਂ ਪੜ੍ਹਿਆ ਹੋਇਆ, ਖਿਮਾ ਕਰਿਓ, ਛੇਤੀ ਅਸਰ ਨਹੀਂ ਕਰਦਾ। ਇਸੇ ਕਰਕੇ ਗੁਰੂ ਰਾਮਦਾਸ ਜੀ ਦਾ ਇਹ ਬਚਨ ਕਿ ਕੋਈ ਗਾਵੇ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ, ਨਹੀਂ ਹਰ ਹਰ ਭੀਜੈ RAM ਰਾਜੇ, ਜਿਨ੍ਹਾਂ ਅੰਤਰ ਕਪਟ ਵਿਕਾਰ ਹੈ ਤਿਨਾ ਰੋਏ ਕਿਆ ਕੀਜੈ। ਹਰ ਕਰਤਾ ਸਭ ਕੀ ਜਾਣਦਾ, ਸਿਰ ਰੋਗ ਹੱਥ ਦੀਜੈ, ਜਿਨ ਨਾਨਕ ਗੁਰਮੁਖੀ ਹਿਰਦਾ ਸ਼ੁੱਧ ਹੈ, ਹਰ ਭਗਤ ਹਰ ਲੀਜੈ। ਜੇ ਅੰਦਰ ਕਪਟ ਹੈ, ਮੇਰਾ ਗਾਣਾ, ਮੇਰਾ ਬੋਲਣਾ, ਮੇਰੀ ਕਥਾ ਕਰਨੀ ਕਿਸੇ ਅਰਥ ਨਹੀਂ। ਗੁਰੂ ਸਾਹਿਬ ਨੇ ਸਾਨੂੰ ਜਿਹੜੀ ਦਾਤ ਦਿੱਤੀ, ਕੀਰਤਨ ਦੀ ਦਿੱਤੀ, ਕਿਉਂਕਿ ਮੈਂ ਕੀਰਤਨੀਆਂ ਨੂੰ ਸਮਰਪਿਤ ਹੈ ਇਹ ਸਮਾਗਮ। ਮੈਂ ਆਪ ਨੂੰ ਇੱਕ ਬੇਨਤੀ ਕਰਾਂਗਾ, ਕੀਰਤਨ ਕੀ ਹੈ? ਕਿਉਂਕਿ ਕੀਰਤਨ ਦਾ ਬਹੁਤ ਗਹਿਰਾ ਇਤਿਹਾਸ ਹੈ। ਭਾਈ ਸਾਹਿਬ ਆ ਗਿਆ, ਇੱਥੋਂ ਤੱਕ ਜਿੰਨੇ ਗੁਰੂ ਗ੍ਰੰਥ ਸਾਹਿਬ ਚ ਰਾਗ ਨਹੀਂ, ਜਿੰਨਾ ਗੁਰੂ ਗ੍ਰੰਥ ਸਾਹਿਬ ਚ ਗੁਰਮਤਿ ਦਾ ਸੰਗੀਤ ਹੈ, ਅੱਜ ਤੱਕ ਕੋਈ ਬੰਦਾ ਇਹਦਾ ਵੀ ਪਾਰਾਵਾਰ ਨਹੀਂ ਪਾ ਸਕਿਆ। ਇਕੱਤੀ ਤਾਂ ਰਾਗ ਅਸੀਂ ਕਹਿੰਦੇ ਹਾਂ, ਤੇ ਉਪਰਾਗ ਕਿੰਨੇ ਨੇ? ਨਿਰਧਾਰਤ ਰਾਗ, ਇਹਨੂੰ ਇੱਕ ਨਵਾਂ ਨਾਂ ਦਿੱਤਾ ਸਾਡੀ ਇਹ ਸਿੱਖਾਂ ਨੇ, ਗੁਰਮਤਿ ਸੰਗੀਤ। ਗੁਰਮਤਿ ਦਾ ਸੰਗੀਤ ਕੀ ਹੈ? ਮੈਂ ਆਪ ਨੂੰ ਅਰਜ਼ ਕਰਾਂ, ਗੁਰਬਾਣੀ ਨੇ ਸ਼ਬਦ ਨੂੰ ਅਸੀਂ ਗਾਈਏ, ਪ੍ਰੇਮ ਚ ਭਿੱਜ ਕੇ ਗਾਈਏ। ਤੇ ਮੈਂ ਇੱਕ ਵਾਰ ਅਰਜ਼ ਕੀਤੀ ਸੀ, ਪਿਆਰਿਓ, ਮੈਂ ਕਥਾਵਾਚਕ ਹਾਂ, ਮੇਰੇ ਅੰਦਰ ਨੂੰ ਪੁੱਛ ਕੇ ਦੇਖੋ, ਮੈਂ ਮੇਰਾ ਅੰਦਰ ਤੜਪ ਕੇ ਕਹਿੰਦਾ, ਜੇ ਮੈਂ ਕੀਰਤਨੀਆ ਹੁੰਦਾ ਤੇ ਬਹੁਤ ਚੰਗਾ ਹੁੰਦਾ। ਮਨ ਚ ਆਏਗਾ ਵੀ ਕਥਾਵਾਚਕ ਨਹੀਂ, ਨਹੀਂ, ਕਥਾਵਾਚਕ ਬੋਲਦਾ, ਗੱਲ ਸ਼ਿੰਗਾਰਦਾ, ਕਈ ਵਾਰੀ ਥੋੜ੍ਹੀ ਜਿਹੀ ਗੱਲ ਨੂੰ ਵੀ ਬਹੁਤ ਵਿਸਤਾਰ ਦਿੰਦਾ। ਕੀਰਤਨ ਕਰਨ ਵਾਲੇ ਨੇ ਤਾਂ ਸਾਜ਼ ਰੱਖਣੇ ਨੇ, ਆਪਣੀ ਰਸਨਾ ਉੱਤੇ ਗੁਰੂ ਨਾਨਕ ਦੇ ਸ਼ਬਦ ਨੂੰ ਬਿਠਾ ਲੈਣਾ ਹੈ। ਖੱਬੇ ਸੱਜੇ ਨੂੰ ਜਾਣ ਦੀ ਲੋੜ ਹੀ ਨਹੀਂ।
ਉਹਦੀ ਰਸਨਾ ਤੇ ਗੁਰੂ ਦਾ ਨਿਵਾਸ ਹੋ ਜਾਣਾ। ਤੇ ਜਿੰਨੇ ਵੀ ਕਰਮ ਨੇ, ਮੈਂ ਆਪ ਨੂੰ ਤਾਂ ਅੱਜ ਬੇਨਤੀ ਕਰਨ ਲੱਗਾ ਕਿ ਕੀਰਤਨ ਸਾਡੇ ਜਨਮ ਤੋਂ ਸ਼ੁਰੂ ਹੋ ਕੇ ਮੌਤ ਤੱਕ ਕੀਰਤਨ ਸਿੱਖਾਂ ਦੇ ਨਾਲ ਰਹਿੰਦਾ ਹੈ, ਕਿਉਂਕਿ ਆਪ ਕੀਰਤਨ ਦਰਬਾਰ ਕਰ ਰਹੇ ਹੋ, ਤੀਹ ਸਾਲ ਹੋ ਗਏ ਆ, ਤੇ ਕੀਰਤਨ ਤੋਂ ਵੱਡਾ ਕੋਈ ਕਰਮ ਨਹੀਂ। ਕੀਰਤਨ ਠੀਕ ਹੈ, ਆਪਾਂ ਕਹਾਂਗੇ ਜੀ ਤੇ ਇੰਨੀ ਸੰਗਤ ਹੋਵੇਗੀ ਤੇ ਕੀਰਤਨ ਕੋਈ ਵੀ ਨਾ ਹੋਵੇ, ਕੀਰਤਨ ਕਰਨ ਵਾਲਾ ਇਕੱਲਾ ਹੀ ਇੱਕ ਸੁਰ ਦੱਬ ਕੇ ਕਿਤੇ ਵਾਹਿਗੁਰੂ ਜਪਣ ਲੱਗ ਪਏ, ਉਹ ਵੀ ਰੱਬ ਨੂੰ ਪ੍ਰਵਾਨ ਹੋ ਜਾਂਦਾ ਹੈ।